ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ ਹਾਂ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਸਾਰਿਆਂ ਦੇ ਲਈ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਤੋਂ ਲੈ ਕੇ। ਪਰ ਅੱਜ ਵਾਲੀ ਵੀਡੀਓ ਜਿਹੜੀ ਥੋੜ੍ਹੀ ਨਿਰਾਸ਼ਾਜਨਕ ਹੈ, ਥੋੜ੍ਹੀ ਦੁੱਖ ਵਾਲੀ ਖਬਰ ਹੈ 5994 ਕੈਂਡੀਡੇਟ ਲਈ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ ਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਕੀ ਇਹ ਸਾਰੀ ਜਾਣਕਾਰੀ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, 5994 ਈਟੀਟੀ ਅਧਿਆਪਕਾਂ ਦੀ ਭਰਤੀ ਤੇ ਫਿਰ ਲਟਕੀ ਤਲਵਾਰ। ਹਾਈ ਕੋਰਟ ਵੱਲੋਂ ਪੰਜਾਬ ਦੇ ਸਿੱਖਿਆ ਸਕੱਤਰ ਕੇ ਕੇ ਯਾਦਵ ਨੂੰ ਮਾਣਹਾਨੀ ਨੋਟਿਸ ਜਾਰੀ ਕਰ ਦਿੱਤਾ ਹੈ। ਠੀਕ ਹੈ ਜੀ, ਤਾਂ 14 ਨਵੰਬਰ ਦੀ ਇਹ ਖਬਰ ਹੈ। 14 ਨਵੰਬਰ ਨੂੰ ਜਿਹੜਾ ਨੋਟਿਸ ਨਿਕਲ ਕੇ ਆਇਆ ਸ਼ਾਮ ਦੇ ਸਮੇਂ ਕਿ ਜਿਹੜਾ 5994 ਈਟੀਟੀ ਕਾਡਰ ਦੇ ਵਿੱਚ ਜਿਹੜਾ ਪੰਜਾਬੀ ਵਿਸ਼ੇ ਦਾ ਪੇਪਰ ਲਿੱਤਾ ਗਿਆ ਸੀ, ਉਹਦੇ ਵਿੱਚ ਕੁਛ ਕੁ ਜਿਹੜੇ ਹੈਗੇ ਪਟੀਸ਼ਨਰਾਂ ਨੇ ਜਿਹੜੀ ਆਪਣੀ ਪਟੀਸ਼ਨ ਦਾਇਰ ਕੀਤੀ ਹਾਈ ਕੋਰਟ ਦੇ ਵਿੱਚ ਕਿ ਜਿਹੜੇ ਪੰਜਾਬੀ ਦੇ ਵਿੱਚ ਜਿਹੜੇ ਕੁਛ ਕੁ ਕੁਐਸਚਨ ਪੁੱਛੇ ਗਏ ਸੀ, ਸਵਾਲ ਪੁੱਛੇ ਗਏ ਸੀ, ਉਹ ਪੰਜਾਬੀ ਨਾਲ ਰਿਲੇਟਡ ਨਹੀਂ ਸੀ ਜਾਂ ਉਸ ਤੋਂ ਥੋੜ੍ਹੇ ਹਟ ਕੇ ਸੀ। ਤਾਂ ਉਸ ਦੇ ਸੰਬੰਧ ਵਿੱਚ ਹੀ ਜਿਹੜਾ ਉਹ ਪੰਜਾਬੀ ਦਾ ਪੇਪਰ ਲਿੱਤਾ ਗਿਆ ਸੀ, ਉਸ ਸੰਬੰਧ ਦੇ ਵਿੱਚ ਜਿਹੜਾ ਕੁਛ ਕੁ ਪਟੀਸ਼ਨਰਾਂ ਨੇ ਆਪਣੀ ਪਟੀਸ਼ਨ ਦਾਇਰ ਕੀਤੀ ਹੈ ਤੇ ਜਿਹਦੇ ਸੰਬੰਧ ਵਿੱਚ ਸੁਣਵਾਈ ਕਰਦੇ ਹੋਏ ਹਾਈ ਕੋਰਟ ਨੇ ਸਿੱਖਿਆ ਸਕੱਤਰ ਕੇ ਕੇ ਯਾਦਵ ਨੂੰ ਮਾਣਹਾਨੀ ਦਾ ਨੋਟਿਸ ਜਿਹੜਾ ਉਹ ਭੇਜਿਆ ਗਿਆ ਅਤੇ ਉਸ ਤੋਂ 18 ਨਵੰਬਰ ਤੱਕ ਜਿਹੜਾ ਉਹ ਜਵਾਬ ਮੰਗਿਆ ਗਿਆ। ਠੀਕ ਹੈ ਜੀ, ਤਾਂ ਉਹ ਕੀ ਹੈ ਸਾਰੇ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪੰਜਾਬ ਸਰਕਾਰ ਦੀ ਗਲਤੀ ਕਾਰਨ ਪੰਜਾਬ ਵਿੱਚ 5994 ਈਟੀਟੀ ਅਧਿਆਪਕਾਂ ਦੀ ਭਰਤੀ ਤੇ ਇੱਕ ਵਾਰ ਫਿਰ ਤੋਂ ਤਲਵਾਰ ਲਟਕੀ। ਇਸ ਭਰਤੀ ਲਈ ਪੰਜਾਬ ਸਰਕਾਰ ਦੇ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਦਿਆਂ ਫਿਰ ਤੋਂ ਗਲਤ ਤਰੀਕੇ ਨਾਲ ਪੰਜਾਬੀ ਭਾਸ਼ਾ ਦੀ ਪ੍ਰੀਖਿਆ ਲਈ ਗਈ ਹੈ। ਇਸ ਦੇ ਖਿਲਾਫ ਇੱਕ ਮਾਣਹਾਨੀ ਪਟੀਸ਼ਨ ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਦੇ ਪੰਜਾਬ ਦੇ ਸਿੱਖਿਆ ਸਕੱਤਰ ਕੇ ਕੇ ਯਾਦਵ ਨੂੰ ਮਾਣਹਾਨੀ ਦਾ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਹੈ। ਹਾਈ ਕੋਰਟ 'ਚ ਪਹਿਲਾਂ ਹੀ ਪੰਜਾਬੀ ਭਾਸ਼ਾ ਦੇ ਪਾਠਕ੍ਰਮ ਨੂੰ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ ਗਈ ਸੀ। ਪੰਜਾਬ ਵਿੱਚ ਈਟੀਟੀ ਅਧਿਆਪਕਾਂ ਦੇ 5994 ਅਹੁਦਿਆਂ 'ਤੇ ਕੀਤੀ ਜਾ ਰਹੀ ਭਰਤੀ ਤੇ ਲੱਗੀ ਰੋਕ ਹਟਾਉਂਦਿਆਂ ਪੰਜਾਬ ਸਰਕਾਰ ਨੂੰ ਭਰਤੀ ਅੱਗੇ ਵਧਾਉਣ ਦਾ ਹੁਕਮ ਦਿੱਤਾ ਸੀ। ਪਰ ਪੰਜਾਬ ਸਰਕਾਰ ਨੇ ਜਿਹੜੀ ਹੈਗੀ ਕੁਛ ਆਪਦੀਆਂ ਗਲਤੀਆਂ ਕਾਰਨ ਜਿਹੜਾ ਪੇਪਰ ਦੇ ਵਿੱਚ ਥੋੜ੍ਹਾ ਗਲਤੀ ਹੋਈ ਹੈ, ਜਿਹਦੇ ਕਾਰਨ ਹਾਈ ਕੋਰਟ ਦੇ ਵਿੱਚ ਜਿਹੜੀ ਪਟੀਸ਼ਨਾਂ ਦਾਇਰ ਹੋਈਆਂ ਨੇ, ਜਿਹਦੇ ਕਰਕੇ ਇੱਕ ਵਾਰ ਫਿਰ ਤੋਂ ਹਾਈ ਕੋਰਟ ਨੇ ਥੋੜ੍ਹੀ ਜਿਹੀ ਇਹਦੇ ਉੱਪਰ ਜਿਹੜੀ ਰੋਕ ਲਗਾ ਦਿੱਤੀ ਗਈ ਹੈ। ਹੁਣ 18 ਨਵੰਬਰ ਤੱਕ ਜਿਹੜਾ ਜੇਕਰ ਫੈਸਲਾ ਆਉਂਦਾ ਤਾਂ ਕੀ ਫੈਸਲਾ ਆਉਂਦਾ ਅਤੇ ਉਸ ਭਰਤੀ ਦਾ ਜਿਹੜਾ ਨਤੀਜਾ ਕੀ ਨਿਕਲਦਾ। ਹਾਲਾਂਕਿ ਕੋਰਟ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਇਹਦੇ ਉੱਪਰ ਬੰਦਿਸ਼ ਨਹੀਂ ਹੈ, ਕੋਈ ਇਹਨੂੰ ਰੱਦ ਕਰਨ ਦਾ ਕੋਈ ਨਹੀਂ ਹੈਗਾ। ਸਗੋਂ ਕੋਰਟ ਵਾਰ-ਵਾਰ ਇਹ ਕਹਿ ਰਹੀ ਹੈ ਕਿ ਇਸ ਭਰਤੀ ਨੂੰ ਵੱਧ ਤੋਂ ਵੱਧ ਜਿੰਨਾ ਜਲਦੀ ਹੋ ਸਕੇ ਉਸ ਨੂੰ ਨੇਪਰੇ ਚਾੜ੍ਹਿਆ ਜਾਵੇ। ਠੀਕ ਹੈ ਜੀ, ਹੁਣ ਪੰਜਾਬ ਸਰਕਾਰ ਨੇ ਫਿਰ ਤੋਂ 28 ਜੁਲਾਈ ਨੂੰ ਪੰਜਾਬੀ ਭਾਸ਼ਾ ਦੀ ਪ੍ਰੀਖਿਆ ਲਈ ਸੀ, ਤਾਂ ਉਸ 'ਚ ਫਿਰ ਕਈ ਸਵਾਲ ਪੰਜਾਬੀ ਭਾਸ਼ਾ ਤੋਂ ਅਲੱਗ ਪੁੱਛ ਲਏ ਗਏ। ਇਸ ਦੇ ਖਿਲਾਫ ਕਈ ਬਿਨੈਕਾਰਾਂ ਨੇ ਹੁਣ ਕੋਰਟ ਦੀ ਮਾਣਹਾਨੀ ਪਟੀਸ਼ਨ ਦਾਇਰ ਕਰ ਇਸ ਪ੍ਰੀਖਿਆ ਨੂੰ ਰੱਦ ਕੀਤੇ ਜਾਣ ਦੀ ਮੰਗ ਕੀਤੀ ਹੈ। ਠੀਕ ਹੈ ਜੀ, ਇਹ ਭਰਤੀ ਨਹੀਂ, ਕੁਛ ਕੁ ਕੈਂਡੀਡੇਟ ਕਿਰਪਾ ਕਰਕੇ ਧਿਆਨ ਦੇਣ, ਸਿਰਫ ਜਿਹੜੀ ਪੰਜਾਬੀ ਭਾਸ਼ਾ ਦੀ ਪ੍ਰੀਖਿਆ ਹੋਈ ਸੀ ਇਸ ਨੂੰ ਰੱਦ ਕਰਨ ਬਾਰੇ ਜਿਹੜੀ ਪਟੀਸ਼ਨਾਂ ਨੇ ਪਟੀਸ਼ਨ ਦਾਇਰ ਕੀਤੀ ਹੈ। ਹਾਈ ਕੋਰਟ ਨੇ ਪਹਿਲੀ ਪ੍ਰੀਖਿਆ ਨੂੰ ਰੱਦ ਕਰਦਿਆਂ ਕਿਹਾ ਸੀ ਕਿ ਪੰਜਾਬੀ ਭਾਸ਼ਾ ਨਾਲ ਕਿਸੇ ਦੀ ਪੰਜਾਬੀਅਤ ਨੂੰ ਪਰਖਿਆ ਨਹੀਂ ਜਾ ਸਕਦਾ, ਸਰਕਾਰ ਪ੍ਰੀਖਿਆ ਨੂੰ ਸਿਰਫ ਪੰਜਾਬੀ ਭਾਸ਼ਾ ਤੱਕ ਸੀਮਿਤ ਰੱਖੇ।
ਅਦਾਲਤ ਨੇ ਕਿ ਪੰਜਾਬੀ ਭਾਸ਼ਾ ਤੇ ਪੰਜਾਬੀ ਦੇ ਵਿਚਾਲੇ ਫਰਕ ਨੂੰ ਸਰਕਾਰ ਸਹੀ ਤਰੀਕੇ ਨਾਲ ਸਮਝ ਨਹੀਂ ਸਕੀ। ਭਾਸ਼ਾ ਦੇ ਵਿਆਕਰਨ ਦੀ ਜਾਣਕਾਰੀ ਮਿਲ ਸਕਦੀ ਹੈ। ਇਸ ਤਰ੍ਹਾਂ ਸਰਕਾਰ ਪੰਜਾਬ ਤੋਂ ਬਾਹਰਲੇ ਬਿਨੈਕਾਰਾਂ ਨੂੰ ਇਸ ਭਰਤੀ 'ਚ ਸ਼ਾਮਲ ਹੋਣ ਵਿੱਚ ਪਰੇਸ਼ਾਨੀ ਹੋਵੇ। ਇੱਕ ਸਵਾਲ ਇਹ ਵੀ ਖੜ੍ਹਾ ਹੋ ਰਿਹਾ ਜੀ, ਪਟੀਸ਼ਨਰ ਨੇ ਵਕੀਲ ਵਿਕਾਸ ਚਤਰਥ ਨੇ ਇਸ ਪ੍ਰੀਖਿਆ ਨੂੰ ਰੱਦ ਕਰਨ ਦੀ ਜਿਹੜੀ ਅਦਾਲਤ 'ਚ ਜਿਹੜੀ ਅਪੀਲ ਕੀਤੀ ਸੀ। ਸਾਰੇ ਧਿਰਾਂ ਨੂੰ ਸੁਣਨ ਤੋਂ ਬਾਅਦ ਅਦਾਲਤ ਨੇ ਸਿੱਖਿਆ ਸਕੱਤਰ ਨੂੰ 18 ਨਵੰਬਰ ਲਈ ਮਾਨਹਾਨੀ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ। ਠੀਕ ਹੈ ਜੀ। ਤਾਂ ਇਸ ਤੋਂ ਬਾਅਦ ਕੀ ਜਿਹੜਾ ਆਪਣੇ ਕੋਲ ਸਿੱਟਾ ਨਿਕਲ ਕੇ ਆਉਂਦਾ, ਉਹ 18 ਨਵੰਬਰ ਤੋਂ ਬਾਅਦ ਪਤਾ ਲੱਗੂਗਾ। ਫਿਲਹਾਲ ਪੰਜਾਬ ਜਿਹੜੇ ਸਿੱਖਿਆ ਸਕੱਤਰ ਨੇ, ਉਹਨਾਂ ਤੋਂ ਜਿਹੜਾ ਇਹ ਜਵਾਬ ਮੰਗਿਆ ਗਿਆ। ਕੋਰਟ ਨੇ ਥੋੜ੍ਹੀ ਤਲਖੀ ਕੀਤੀ ਹੈ। ਤਾਂ ਕਿਰਪਾ ਕਰਕੇ ਜੁੜੇ ਰਹੋ ਸਾਡੇ ਨਾਲ। ਕੀ ਜਾਣਕਾਰੀ ਤੁਹਾਡੇ ਸਾਹਮਣੇ ਆਉਂਦੀ ਹੈ, ਠੀਕ ਹੈ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤਾਂ ਫਿਲਹਾਲ ਘਬਰਾਉਣ ਦੀ ਲੋੜ ਨਹੀਂ। ਜਿਹੜੇ ਵੀ 5994 ਕੈਂਡੀਡੇਟ ਨੇ, ਹੌਸਲਾ ਰੱਖੋ, ਕਿਉਂਕਿ ਭਰਤੀ ਥੋੜ੍ਹੀ ਲਟਕ ਜ਼ਰੂਰ ਚੁੱਕੀ ਹੈ ਦੇਖੋ ਹੈ ਨਾ, ਪਰ ਸਿਰੇ ਜ਼ਰੂਰ ਚੜੂਗੀ। ਠੀਕ ਹੈ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।